ਕੀਤੀ ਹੈ। ਲਓ ਪਰ ਸਾਹਮਣੇ ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ।
ਅਸੀਂ ਬੋਲਦੇ ਨਹੀਂ ਖੋਂਡਿਆਂ ਪੁਰਾਣੇ ਬੱਲੀਏ, ਅਸੀਂ ਬੋਲਦੇ ਨਹੀਂ ਖੋਂਡਿਆਂ ਪੁਰਾਣੇ ਬੱਲੀਏ। ਛਿੱਪੀ ਖੀਰ ਵਾਲੀ ਦਾ ਯਾਰ ਮੇਰੇ ਵੀਰੇ ਗੋਲੀ ਰਾਹ ਤਕੜਾ ਜੱਫਾ ਤੇ ਪੈਣ ਦਾ ਵਾਧਾ ਕਰ ਗਿਆ ਹੈ। ਪੈਂਦਾ ਸਿਰੇ ਦੀ ਖੇਡ ਵਿਖਾ।
ਖੇਡ ਮੇਲਾ ਦੁਆਬਾ ਟੀਵੀ ਵਾਢੀ ਸਾਈਡ ਹੈ ਮੇਰੇ ਮਿੱਤਰੋ, ਜਿਹਦੇ ਜਰੀਏ ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਆਹ ਮੁੰਡੇ ਦੀ ਸੱਟ ਵੱਜੀ ਤੇ ਸੱਟ ਤੋਂ ਬਾਅਦ ਵਾਪਸੀ ਕੀਤੀ ਹੈ। ਲਓ ਪਰ ਸਾਹਮਣੇ ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ।
ਅਸੀਂ ਬੋਲਦੇ ਨਹੀਂ ਖੋਂਡਿਆਂ ਪੁਰਾਣੇ ਬੱਲੀਏ, ਅਸੀਂ ਬੋਲਦੇ ਨਹੀਂ ਖੋਂਡਿਆਂ ਪੁਰਾਣੇ ਬੱਲੀਏ। ਛਿੱਪੀ ਖੀਰ ਵਾਲੀ ਦਾ ਯਾਰ ਮੇਰੇ ਵੀਰੇ ਗੋਲੀ ਰਾਹ ਤਕੜਾ ਜੱਫਾ ਤੇ ਪੈਣ ਦਾ ਵਾਧਾ ਕਰ ਗਿਆ ਹੈ।
ਆਹ ਮੁੰਡਾ ਕਹਿੰਦੇ ਬਜਨੀ ਦੇ ਵਿੱਚ ਵੀ ਚੋਟੀ ਦੀਆਂ ਰੇਡਾਂ ਪਾਉਂਦਾ ਮੇਰੇ ਮਿੱਤਰੋ, ਤੇ ਅੱਜ ਕੱਲ ਓਪਨ ਦੇ ਵਿੱਚ ਵੀ ਬਹਿ ਜਾ ਬਹਿ ਜਾ ਕਰਾਉਂਦਾ ਹੈ। ਲਓ ਸਾਹਮਣੇ ਕਾਟੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪਰ ਗੋਲੀ ਫੇਰ ਦੂਜਾ ਜਫਾ। ਆਓ ਮੇਰੇ ਮਿੱਤਰੋ ਲੱਗਦਾ ਹੋਇਆ ਜ਼ੋਰ, ਇੱਕ ਤਾੜੀ ਮਾਰ ਦਿਓ।
ਲਓ ਗੋਲੀ ਹੈ ਮੇਰੇ ਵੀਰੋ, ਗੋਲੀ ਹੈ, Goli Akalpuria ਹੈ। ਪਿੰਦਾ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਝਿੰਗੜਾਂ ਦੇ ਲਈ ਕਹਿੰਦੇ ਲੰਬਾ ਸਮਾਂ ਕਬੱਡੀ ਖੇਡ।
ਲਓ ਸਾਰੇ ਭਰਾਵਾਂ ਦੇ ਨਾਲ ਇੱਕ ਸਾਂਝੀ ਤਸਵੀਰ ਹੋ ਜਾਵੇ। ਲੈ ਵੀ ਦੁਆਬੇ ਵਾਲਾ ਸਾਰੇ ਚਿਹਰਿਆਂ ਦੀ ਫੋਟੋ ਆਉਣੀ ਚਾਹੀਦੀ ਹੈ। ਮੁੰਡਿਓ ਲੰਬਾ ਹੋ ਜਾਓ ਥੋੜਾ ਜਿਹਾ, ਦਾਇਰਾ ਵੱਡਾ ਕਰ ਲਓ, ਫੋਟੋ ਸਾਰਿਆਂ ਦੀ ਆ ਜਾਣ, ਕੋਈ ਰਹਿ ਨਾ ਜਾਵੇ ਭਲਵਾਨ ਸਾਡਾ। ਇਸ ਤੋਂ ਬਾਅਦ ਅਖਾੜਾ ਮਾਲੋ ਮਜਾਰੇ ਦੇ ਸਾਰੇ ਭਲਵਾਨ ਆ ਜਾਓ, ਉਹਨਾਂ ਦਾ ਸਨਮਾਨ ਹੋਣਾ। ਅਖਾੜਾ ਮਾਲੋ ਮਜਾਰੇ ਦੇ ਸਾਰੇ ਭਲਵਾਨ ਆ ਜਾਓ, ਅਖਾੜਾ ਮਹਾਦੇਵ।
ਤਾੜੀ ਮਾਰ ਦਿਓ ਗੋਲੀ ਦੇ ਨਾਂ ਤੇ। ਨੌਜਵਾਨ Goli Akalpuria ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਕਹਿੰਦੇ ਨੌਜਵਾਨ।